ਕਣਕ ਦੀ ਫਸਲ ਦੇ ਵਿੱਚ ਕੋਈ ਵੀ ਨਦੀਨ ਹੈ, ਭਾਵੇਂ ਚੌੜੇ ਪੱਤੇ ਦੇ ਵਿੱਚ ਬਾਥੂ ਹੈਗਾ, ਠੀਕ ਹੈ, ਭਾਵੇਂ ਪਾਲਕ ਹੈਗਾ ਜਾਂ ਗੁੱਲੀ ਡੰਡਾ ਹੈਗਾ, ਠੀਕ ਹੈ, ਅਤੇ ਇਹ ਆਪਾਂ ਸਮੇਂ ਦੇ ਲਈ ਜੇ ਆਪਾਂ ਇਹਨੂੰ ਕੰਟਰੋਲ ਕਰਾਂਗੇ ਤਾਂ ਦੇਖੋ ਵਧੀਆ। ਮੈਂ ਕੱਲ੍ਹ ਇੱਕ ਰੀਲ ਪਾਈ ਸੀ ਨਾ, ਕਿਸਾਨਾਂ ਨੇ ਦੱਸਿਆ ਵੀ ਕਹਿੰਦੇ ਪੰਜਾਹ ਸੱਠ ਦਿਨ ਤੋਂ ਬਾਅਦ ਜਿਹੜਾ ਨਦੀਨ ਹੁੰਦਾ ਥੱਲੇ ਹੁੰਦਾ, ਉਹ ਥੱਲੇ ਰਹਿ ਜਾਂਦਾ ਜਦੋਂ ਕਣਕ ਉੱਪਰ ਹੋ ਗਈ, ਕਿਉਂਕਿ ਜਦੋਂ ਪੰਜਾਹ ਸੱਠ ਦਿਨ ਤੱਕ ਆਪਾਂ ਨੇ ਕੋਈ herbicide ਨਹੀਂ ਕੀਤਾ, ਉਦੋਂ ਬਾਅਦ ਜਦੋਂ ਯੂਰੀਆ ਵਗੈਰਾ ਬੰਦ ਹੋ ਗਈ, ਬਾਥੂ ਨੇ ਪਿੱਛੋਂ ਜਾ ਕੇ ਝਾਤੀ ਮਾਰਨੀ ਹੈ ਅਤੇ ਪਾਲਕ ਨੇ ਵੀ ਪਿੱਛੋਂ ਜਾ ਕੇ ਝਾਤੀ ਮਾਰਨੀ, ਕਿਉਂਕਿ ਜਿਹੜਾ ਕੰਡਿਆਲੀ ਪਾਲਕ ਹੁੰਦਾ ਜਾਂ ਗੁੱਲੀ ਡੰਡਾ ਹੁੰਦਾ, ਠੀਕ ਹੈ, ਭਾਵੇਂ ਬਾਥੂ ਹੈਗਾ, ਅਤੇ ਇਹ ਝਾਤੀ ਮਾਰ ਜਾਂਦਾ, ਠੀਕ ਹੈ। ਵਹਿਮ ਨਾ ਰੱਖਿਓ ਵੀ ਜੇ ਸ ਫਸਲ ਪੰਜਾਹ ਸੱਠ ਦਿਨ ਦੀ ਹੋਊਗੀ ਵੀ ਇਹਨੇ ਥੱਲੇ ਰਹਿ ਜਾਣਾ, ਇਹਨੇ ਥੱਲੇ ਨਹੀਂ ਰਹਿਣਾ, ਇਹਨੇ ਝਾਤੀ ਮਾਰਨੀ ਮਾਰਨੀ ਹੈ, ਠੀਕ ਹੈ। ਇਹਦੇ ਉੱਪਰ ਬੀਜ ਆਉਣਾ, ਬੀਜ ਖਿੰਡਣਾ, ਅਗਲੇ ਸਾਲ ਫਿਰ ਪ੍ਰੋਬਲਮ ਆਉਣੀ ਹੈ। ਇਹੀ ਕਹਿੰਦੇ ਹੁੰਦੇ ਹਾਂ ਵੀ ਤੀਹ ਪੈਂਤੀ ਦਿਨਾਂ ਤੱਕ, ਚਾਲੀ ਦਿਨਾਂ ਤੱਕ ਨਦੀਨ ਕੰਟਰੋਲ ਹੋ ਗਿਆ ਤਾਂ ਹੋ ਗਿਆ, ਬਾਅਦ ਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ ਸਪਰੇਹਾਂ ਕਰੇ ਦਾ, ਫਿਰ ਤਾਂ ਪੈਸਾ ਖਰਾਬ ਕਰਨਾ, ਸਮਾਂ ਖਰਾਬ ਕਰਨਾ ਅਤੇ ਫਸਲ ਦੀ ਪੈਦਾਵਾਰ ਘਟਾਉਣੀ ਹੈ।